ਆਹ ਦੇਖ ਲਓ ਸਹੁਰੇ ਦੀ ਘਟੀਆ ਕਰਤੂਤ, ਆਪਣੀ ਵਿਧਵਾ ਹੀ ਨੂੰਹ ਦੇ ਨਾਲ ਟੱਪੀਆਂ ਸਾਰੀਆਂ ਹੱਦਾਂ, ਜਿਸ ਦੀਆਂ ਤਸਵੀਰਾਂ ਘਰ ਦੇ ਵਿੱਚ ਲੱਗੇ ਕੈਮਰੇ 'ਚ ਕੈਦ ਹੋ ਗਈਆਂ, ਜਿਸ ਤੋਂ ਬਾਅਦ ਇਹ ਵੀਡੀਓ ਨੈੱਟ ਤੇ ਅੱਗ ਵਾਂਗ ਵਾਇਰਲ ਹੋ ਗਈ। ਜ਼ਰਾ ਤੁਸੀਂ ਵੀ ਦੇਖੋ ਕਿਵੇਂ ਸਹੁਰਾ ਤੇ ਹੋਰ ਕਈ ਮੁੰਡਿਆਂ ਨੇ ਮਿਲ ਕੇ ਨੂੰਹ ਦੇ ਨਾਲ ਅਜਿਹੀ ਹਰਕਤ ਕੀਤੀ ਹੈ। ਮਾਮਲਾ ਮਾਨਸਾ ਦੇ ਗਲੀ ਨੰਬਰ 2 ਤੋਂ ਸਾਹਮਣੇ ਆਇਆ, ਜਿਸ ਦੇ ਵਿੱਚ ਸਹੁਰਾ ਪਰਿਵਾਰ ਦੇ ਵੱਲੋਂ ਨੂੰਹ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ, ਜਿਸ ਦੀ ਮੌਕੇ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਗੱਲਬਾਤ ਕਰਦੇ ਹੋਏ ਪੀੜਤ ਨਵਦੀਪ ਕੌਰ ਨੇ ਦੱਸਿਆ ਕਿ ਉਸ ਦਾ ਸਹੁਰਾ ਪਰਿਵਾਰ ਉਸ ਦੇ ਪਤੀ ਤੋਂ ਮੌਤ ਤੋਂ ਬਾਅਦ ਜ਼ਮੀਨ ਜਾਇਦਾਦ ਨੂੰ ਲੈ ਕੇ ਲਗਾਤਾਰ ਉਸ ਨੂੰ ਤੰਗ ਪਰੇਸ਼ਾਨ ਕਰਦਾ ਤੇ ਉਸ ਦੇ ਨਾਲ ਕੁੱਟਮਾਰ ਕਰਦਾ ਸੀ, ਜਿਸ ਦੇ ਚੱਲਦੇ ਉਸ ਨੇ ਇਨਸਾਫ ਦੀ ਮੰਗ ਕੀਤੀ ਹੈ।
ਮੇਰੇ ਨਾਲ ਮੇਰੇ ਸਹੁਰਿਆਂ 'ਤੇ ਅਟੈਕ ਕੀਤਾ ਜੀ ਮੇਰੇ 'ਤੇ। ਮੇਰੇ ਹਸਬੈਂਡ ਐਕਸਪਾਇਰ ਹੋ ਗਏ ਸੀ, 9 ਮਹੀਨੇ ਹੋ ਗਏ।
ਹੂੰ।
ਮੈਂ 11 ਸਾਲਾਂ ਦੀ ਇੱਥੇ ਵਿਆਹੀ ਹਾਂ ਜੀ।
ਅੱਛਾ।
ਅੱਜ ਮੇਰਾ ਨੰਦੋਈ ਆ, ਮੇਰਾ ਸਹੁਰਾ ਸਾਹਿਬ, ਮੇਰੀ ਸੱਸ, ਮੇਰੇ ਨਨਾਨਾ, ਇਹਨਾਂ ਦਾ ਬੇਟਾ, ਮੇਰੇ ਨੰਦੋਈਏ ਦਾ ਬੇਟਾ ਅਤੇ 4-5 ਅਣਪਛਾਤੇ ਬੰਦਿਆਂ ਨੇ ਆ ਕੇ ਮੇਰੇ 'ਤੇ ਅਟੈਕ ਕੀਤਾ ਜੀ।
ਹੂੰ। ਹੂੰ।
ਕੰਧਾਂ ਪਾਰ ਕਰਕੇ ਉਹਨਾਂ ਨੇ ਮੇਰੇ ਘਰ ਦੇ ਜਿੰਦੇ ਤੋੜੇ ਆ।
ਹੂੰ।
ਉਦੋਂ ਬਾਅਦ 'ਚ ਮੈਂ ਲੌਬੀ 'ਚ ਸੀ, ਲੌਬੀ ਵਾਲਾ ਜਿੰਦਾ ਭੰਨਿਆ ਉਹਨਾਂ ਨੇ ਜੀ।
ਹੂੰ।
ਉਦੋਂ ਬਾਅਦ ਦੇ ਵਿੱਚ ਮੈਂ ਅੰਦਰ ਆ ਕੇ ਅਤੇ ਮੇਰੇ 'ਤੇ ਬਹੁਤ ਯਾਨੀ ਕਿ ਤਸ਼ੱਦਦ ਕੀਤੀ ਹੈ ਜੀ। ਮੇਰੇ ਬੁਰਾ ਹਾਲ ਕੀਤਾ ਪਿਆ ਸਾਰੇ ਪਾਸਿਓ ਜੀ।
ਅੱਛਾ, ਕਿੰਨੇ ਸਮੇਂ ਤੋਂ ਡਿਸਪਿਊਟ ਚੱਲ ਰਿਹਾ ਜਾਂ ਕੋਈ ਪਹਿਲਾਂ ਵੀ ਹੋਇਆ ਕੋਰਟ?
ਇਹ ਚੱਲ ਰਿਹਾ ਜੀ ਬਸ ਜਦੋਂ ਹਸਬੈਂਡ ਐਕਸਪਾਇਰ ਹੋਏ ਉਦੋਂ ਦੇ ਚੱਲ ਰਹੇ ਆ ਜੀ ਬਸ।
ਕੀ ਮਾਮਲਾ ਕੀ ਹੈ?
ਇਹ ਮੈਨੂੰ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਆ ਜੀ ਵੀ ਘਰੋਂ ਕੱਢੋ ਇਹਨੂੰ।
ਅੱਛਾ।
ਹਾਂਜੀ, ਮੈਂ 12 ਸਾਲਾਂ ਤੋਂ ਇੱਥੇ ਆਪਦੇ ਘਰ ਵਾਲੇ ਦੇ ਨਾਲ ਇੱਧਰਲੇ ਘਰ ਦੇ ਵਿੱਚ ਰਹਿ ਰਹੀ ਸੀਗੀ।
ਹੂੰ ਹੂੰ। ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਵੀ ਮੇਰਾ ਪੂਰਾ ਸਾਥ ਦਿੱਤਾ ਜਾਵੇ। ਕਹਿੰਦੇ ਆ ਵੀ ਲੇਡੀਜ਼ ਦੀ ਸੁਣੀ ਜਾਂਦੀ ਹੈ, ਪਰ ਮੇਰੀ ਕੋਈ ਸੁਣਵਾਈ ਨਹੀਂ ਹੋਈ, ਕਿਤੇ ਵੀ ਨਹੀਂ ਹੋਈ ਜੀ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਫਿਰ ਕੌਣ ਉਹਨਾਂ ਲੋਕਾਂ ਦੀ ਮਦਦ ਕਰ ਰਿਹਾ ਜਿਹੜਾ ਵੀ ਮਤਲਬ ਕਿ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਮੈਨੂੰ ਇਹ ਮੈਂ ਸਮਝ ਤੋਂ ਬਾਹਰ ਹੈ ਜੀ ਮੇਰੀ ਤੋਂ, ਵੀ ਇਹ ਪੈਸੇ ਦੇ ਰਹੇ ਆ ਕਿ ਕੀ ਕਰ ਰਿਹਾ। ਬਾਪੂ ਕਦੇ ਰੋਜ਼ ਆ ਕੇ ਗੇਟ ਵੀ ਦੀ ਝਾਤੀਆਂ ਮਾਰਦਾ ਜੀ, ਕਦੇ ਕਦੇ ਡਲੇ ਮਾਰਦਾ ਜੀ, ਕਦੇ ਕੁਛ ਕਰਦਾ ਜੀ। ਯਾਨੀ ਕਿ ਹਰ ਕੋਈ ਮੇਰੇ ਨਾਲ ਯਾਨੀ ਕਿ ਗਲਤ ਰਿਲੇਸ਼ਨ 'ਚ ਕਰਨ ਨੂੰ ਫਿਰਦਾ ਜੀ। ਮੈਨੂੰ ਬਦਨਾਮ ਬਹੁਤ ਕੀਤਾ ਹੋਇਆ ਜੀ ਇਹਨਾਂ ਨੇ ਇਸ ਟਾਈਮ ਦੇ ਵਿੱਚ। ਤਾਂ ਕਰਕੇ ਅੱਜ ਤਾਂ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਮੇਰੇ ਵਾਲ ਵੀ ਬਹੁਤ ਜ਼ਿਆਦਾ ਪੱਟੇ ਆ, ਮੇਰੇ ਘਰੂੰਡ ਵੀ ਮੇਰੇ ਮਾਰੇ ਵੇ ਆ ਅਤੇ ਜੀ ਪੇਟ 'ਤੇ ਅਤੇ ਸਾਰੇ ਕਿਤੇ ਮੇਰੇ ਬਹੁਤ ਜ਼ਿਆਦਾ ਡੂੰਘੀਆਂ ਸੱਟਾਂ ਵੱਜੀਆਂ ਹੋਈਆਂ। ਇੱਥੇ ਬਹੁਤ ਬੁਰਾ ਹਾਲ ਹੋਇਆ ਹੋਇਆ ਜੀ ਮੇਰਾ।
ਠੀਕ।
ਉੱਥੇ ਹੀ ਜਾਣਕਾਰੀ ਦਿੰਦਿਆਂ ਨਜ਼ਦੀਕੀਆਂ ਨੇ ਦੱਸਿਆ ਕਿ ਕਈ ਸਾਲਾਂ ਤੋਂ ਇਹ ਸਿਲਸਿਲਾ ਚੱਲ ਰਿਹਾ, ਜੋ ਸਾਫ਼ ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ। ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਪੀੜਤ ਮਹਿਲਾ ਨੂੰ ਇਨਸਾਫ ਮਿਲੇ। ਉੱਥੇ ਹੀ ਡਾਕਟਰ ਨੇ ਵੀ ਆਪਣੀ ਜਾਣਕਾਰੀ ਸਾਂਝੀ ਕੀਤੀ।
ਕੇਸ ਵੀਰ ਜੀ ਇਹ ਹੈ ਕਿ ਇਹਨਾਂ ਦੇ ਜਿਹੜੇ ਸਹੁਰਾ ਪਰਿਵਾਰ ਨੇ, ਤਾਂ ਅੱਜ ਇਸ ਲੇਡੀ ਨੂੰ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਹੈ। ਜਦੋਂ ਸਾਡੇ ਕੋਲ ਇਹ ਮੈਸੇਜ ਆਇਆ ਕਿ ਇਸ ਤਰ੍ਹਾਂ ਹੋਇਆ, ਤਾਂ ਅਸੀਂ ਗਏ, ਜਾ ਕੇ ਦੇਖਿਆ ਪੋਜੀਸ਼ਨ ਬਹੁਤ ਹੀ ਖਰਾਬ ਸੀ ਇਹਨਾਂ ਦੀ। ਮਤਲਬ ਕਿ ਆਪਾਂ ਇਹਨਾਂ ਦੀ ਕੋਈ ਪਿੱਕ ਵਗੈਰਾ ਵੀ ਨਹੀਂ ਲੈ ਸਕਦੇ, ਇਸ ਹਿਸਾਬ ਨਾਲ ਇਹਨਾਂ ਨੂੰ ਕੁੱਟਿਆ, ਕੁੱਟਮਾਰ ਕੀਤੀ ਗਈ ਹੈ। ਵੀਡੀਓ ਵੀ ਇਹਨਾਂ ਦੀ ਹੈਗੀ ਹੈ, ਰਿਕਾਰਡਿੰਗ ਵਗੈਰਾ ਵੀਡੀਓ ਸਾਰੀ ਇਹਨਾਂ ਦੇ ਸੀਸੀ ਕੈਮਰੇਜ਼ ਵਗੈਰਾ ਦੇ ਵਿੱਚ ਸਾਰਾ ਕੁਛ ਹੈਗਾ। ਦੇਖੋ ਵੀਰ ਜੀ, ਗੱਲ ਇਹ ਹੈ, ਮਸਲਾ ਕੋਈ ਵੀ ਹੈ, ਉਹਨੂੰ ਆਪਾਂ ਹੋਰ ਵੇ ਵੀ ਨੇ, ਹੋਰ ਤਰੀਕੇ ਵੀ ਹੈ ਹੱਲ ਕਰਨ ਦੇ। ਇਸ ਤਰ੍ਹਾਂ ਪਸ਼ੂਆਂ ਦੀ ਤਰ੍ਹਾਂ ਕੁੱਟਮਾਰ ਕਰਨਾ, ਇਕੱਲੀ ਲੇਡੀ 'ਤੇ 10-12 ਜਣਿਆਂ ਨੇ ਅਟੈਕ ਕਰਨਾ, ਇਹ ਕਿੱਥੋਂ ਦਾ ਇਨਸਾਫ ਹੈ? ਤਾਂ ਇਹਦੇ ਨਾਲ ਬੜਾ ਹੀ ਮਤਲਬ ਜ਼ੁਲਮ ਹੋਇਆ ਲੇਡੀ ਨਾਲ। ਅਸੀਂ ਖੁਦ ਦੇਖਿਆ, ਵੀਡੀਓ 'ਚ ਤੁਸੀਂ ਵੀ ਦੇਖੋਗੇ ਕਿ ਇਹਦੇ ਨਾਲ ਧੱਕਾ ਬਹੁਤ ਜ਼ਿਆਦਾ ਕੀਤਾ ਗਿਆ ਅਤੇ ਔਰਤਾਂ ਕਿੱਥੇ ਸੇਫ ਨੇ, ਮੈਨੂੰ ਇਹ ਦੱਸੋ ਵੀ ਆਪਾਂ ਕਹਿੰਦੇ ਹਾਂ ਕਿ ਔਰਤਾਂ ਦੀ ਆਪਾਂ ਹੈਲਪ ਕਰਦੇ ਹਾਂ, ਸਹਾਇਤਾ ਕਰਦੇ ਹਾਂ, ਕਿਤੇ ਵੀ ਸੇਫ ਨਹੀਂ ਹੈਗੀਆਂ। ਅਸੀਂ ਤਾਂ ਵੀਰ ਜੀ, ਸਾਡਾ ਤਾਂ ਇੱਕੋ ਹੀ ਮਕਸਦ ਹੈ ਵੀ ਅਸੀਂ ਤਾਂ ਜਿਉਂਦੀ ਨੂੰ ਜਸਟਿਸ ਦਿਵਾਉਣਾ ਹੈ। ਮਰਨ ਤੋਂ ਬਾਅਦ ਅਸੀਂ ਕੋਈ ਕੈਂਡਲ ਮਾਰਚ ਨਹੀਂ ਕੱਢਣੀ, ਅਸੀਂ ਕੁਛ ਨਹੀਂ ਕਰਨਾ ਚਾਹੁੰਦੇ। ਅਸੀਂ ਤਾਂ ਕਹਿੰਦੇ ਹਾਂ ਜਿਹੜੀ ਜਿਉਂਦੀਆਂ ਔਰਤਾਂ ਨਾਲ ਧੱਕਾ ਹੁੰਦਾ, ਜ਼ੁਲਮ ਹੁੰਦਾ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਜਦੋਂ ਤੱਕ ਇਸ ਲੇਡੀ ਨੂੰ ਇਨਸਾਫ ਨਹੀਂ ਮਿਲਦਾ, ਅਤੇ ਸਾਡੀ ਸਾਰੀ ਟੀਮ ਇਸ ਦੇ ਨਾਲ ਖੜ੍ਹੀ ਰਹੇ।
ਡਾਕਟਰ ਸ਼ਿਵਮ ਨਾਮ ਹੈ ਮੇਰਾ। ਇੱਕ ਮਾਰਕੁੱਟ ਦਾ ਕੇਸ ਆਇਆ ਸਾਡੇ ਕੋਲ, ਪੁਲਿਸ ਨੂੰ ਅਸੀਂ ਰੁਕਾ ਕੱਟਤਾ ਅਤੇ ਉਹਦੀ ਅੰਡਰ ਇਨਵੈਸਟੀਗੇਸ਼ਨ ਹੈ ਉਹ।
ਖੈਰ, ਦੂਸਰੇ ਪਾਸੇ ਪੁਲਿਸ ਅਧਿਕਾਰੀਆਂ ਦੇ ਨਾਲ ਇਸ ਮਾਮਲੇ ਨੂੰ ਲੈ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਬਾਰੇ ਕੁਝ ਵੀ ਬੋਲਣ ਤੋਂ ਫਿਲਹਾਲ ਇਨਕਾਰ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ FIR ਦਰਜ ਕੀਤੀ ਜਾਵੇਗੀ, ਉਸ ਤੋਂ ਬਾਅਦ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇਗੀ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।